ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Jot blog and boutique channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜੀ ਵੀ ਪਤਲੇ ਨਾਪ ਦੇ ਉੱਤੇ ਪਲੋਈਆਂ ਕਿੰਨੇ ਇੰਚ ਤੇ ਪੈਂਦੀਆਂ ਹੁੰਦੀਆਂ ਨੇ ਤੇ ਕਿੰਨਾ ਆਪਾਂ ਗੈਪ ਰੱਖਣਾ ਹੁੰਦਾ, ਕਿੰਨੀ ਆਪਾਂ ਸਾਈਡ ਪਲੋਈਆਂ ਦਾ ਗੈਪ ਰੱਖਣਾ ਹੁੰਦਾਗਾ ਤੇ ਤੀਰਾ ਕਿੰਨਾ ਰੱਖਣਾਗਾ, ਗਲਾ ਕਿੰਨਾ ਰੱਖਣਾਗਾ, ਇਹ ਚੀਜ਼ ਬਾਰੇ ਆਪਾਂ ਤੁਹਾਨੂੰ ਅੱਜ ਜਾਣਕਾਰੀ ਦੇਵਾਂਗੇ ਜੀ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਵੀ ਨਾਪ ਆਪਣੇ ਕੋਲੇ ਹੈਗਾਗਾ, ਛਾਤੀ ਦਾ ਉੱਪਰੋਂ ਨਾਪ ਹੈਗਾ ਜੀ ਫਿਟਿੰਗ ਦਾ 16.5 ਇੰਚ ਤੇ ਕਮਰ ਦਾ ਨਾਪ ਹੈਗਾ ਆਪਣੇ ਕੋਲੇ 14.5 ਇੰਚ, 14 ਇੰਚ ਹੀ ਆਉਂਦਾ। ਤੇ ਥੋੜਾ ਜਿਹਾ ਆਪਾਂ ਲੂਜ਼ ਰੱਖਾਂਗੇ ਕਿਉਂਕਿ ਕੱਪੜਾ ਥੋੜਾ ਜਿਹਾ ਵੀ ਛਿੱਜ ਨਾ ਜਾਵੇ, ਇਸ ਕਰਕੇ ਅੱਧਾ ਇੰਚ ਆਪਾਂ ਥੋੜਾ ਜਿਹਾ ਲੂਜ਼ ਰੱਖਾਂਗੇ। ਹਿੱਪ ਆਪਣੇ ਕੋਲੇ ਹੈਗੀ ਹੈ ਜੀ 18 ਇੰਚ। ਇਸ ਨਾਪ ਦੀ ਆਪਾਂ ਕਟਿੰਗ ਕਰਾਂਗੇ ਤੇ ਇਹ ਤਾਂ ਦੱਸਾਂਗੇ ਆਪਾਂ ਤੁਹਾਨੂੰ ਵੀ ਪਲੋਈਆਂ ਕਿੰਨੇ ਇੰਚ ਤੇ ਪੈਣਗੀਆਂ। ਲਓ ਜੀ, ਹੁਣ ਆਪਾਂ ਪਹਿਲਾਂ ਤੀਰੇ ਦੇ ਨਿਸ਼ਾਨ ਲਾਉਣੇ ਆ। ਜੇ ਤੁਸੀਂ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੀਰਾ ਆਪਣੇ ਕੋਲੇ ਆਪਾਂ ਰੱਖਣਾਗਾ ਜੀ 12 ਇੰਚ, ਆਪਣੇ ਕੋਲੇ 13 ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ। ਦੇਖੋ, 13 ਇੰਚ ਤੇ ਆਪਾਂ ਨਿਸ਼ਾਨ ਲਾਵਾਂਗੇ। ਕਾਟ ਪੈਣ ਵੇਲੇ ਥੋੜਾ ਜਿਹਾ ਘਟ ਜਾਂਦਾ ਹੁੰਦਾਗਾ, ਇਸ ਕਰਕੇ ਥੋੜਾ ਜਿਹਾ ਆਪਾਂ ਜ਼ਿਆਦਾ ਰੱਖਦੇ ਹਾਂ। ਠੀਕ ਹੈ ਜੀ, ਇੱਥੋਂ ਆਪਾਂ ਰੱਖਣਾਗਾ 7.5 ਇੰਚ ਮੋਢਾ। ਮੋਢਾ ਵੀ ਅੱਧਾ ਇੰਚ ਘਟ ਜਾਂਦਾਗਾ ਜਦੋਂ ਆਪਾਂ ਕਾਟ ਪਾਉਨੇ ਆ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲਿਆ ਪਹਿਲਾਂ, ਫੇਰ ਆਪਾਂ ਲਾਉਣਾ ਫਿਟਿੰਗ ਦਾ ਨਿਸ਼ਾਨ 8.25 ਇੰਚ ਤੇ। ਠੀਕ ਹੈ ਜੀ, 16.5 ਇੰਚ, 8.25 ਤੇ ਨਿਸ਼ਾਨ ਲਾ ਲਿਆ। ਹੁਣ ਆਪਾਂ ਲਾਵਾਂਗੇ ਕਮਰ ਦਾ ਨਿਸ਼ਾਨ। ਕਮਰ ਆਪਾਂ ਇੱਥੋਂ 6 ਇੰਚ ਤੇ ਲਾਵਾਂਗੇ ਜੀ। 14.5 ਇੰਚ ਆਪਣੇ ਕੋਲੇ ਕਮਰ ਤਿਆਰ ਆ, 15.5 ਇੰਚ ਤੇ ਆਪਾਂ ਨਿਸ਼ਾਨ ਲਾਉਣਾ ਗਾ। ਠੀਕ ਹੈ ਜੀ, ਤੇ ਹੁਣ ਆਪਾਂ ਉੱਪਰੋਂ ਜਿਹੜੀ ਫਿਟਿੰਗ ਆ ਉਹ ਰੱਖਣੀ ਹੈਗੀ 15 ਇੰਚ ਤੇ। ਇੱਥੋਂ ਆਪਾਂ ਰੱਖਾਂਗੇ ਹਿੱਪ 18 ਇੰਚ। ਇੱਥੋਂ ਆਪਾਂ ਵੱਧ ਨਹੀਂ ਰੱਖਣਾ, ਇੱਥੋਂ ਆਪਾਂ ਪੂਰਾ ਹੀ ਰੱਖਣਾ ਗਾ। ਹੁਣ ਆਪਾਂ ਇਹਨੂੰ ਇੱਥੋਂ ਇਸ ਤਰ੍ਹਾਂ ਮਿਲਾ ਲੈਣਾ। ਇਧਰੋਂ ਆਪਾਂ ਪਾਉਣੀ ਆ ਗੁਲਾਈ। ਠੀਕ ਹੈ ਜੀ, ਇਹ ਗੁਲਾਈ 1.5 ਇੰਚ ਤੇ 1.25 ਇੰਚ ਤੇ ਪਾ ਸਕਦੇ ਹਾਂ, 1.25 ਇੰਚ ਤੇ ਵੀ ਠੀਕ ਰਹਿੰਦੀ ਹੈਗੀ। ਵੱਡਿਆਂ ਦੇ ਆਪਾਂ 1.5 ਇੰਚ ਤੇ ਗੁਲਾਈ ਪਾ ਲੈਂਦੇ ਹੈਗੇ। ਹੁਣ ਆਪਾਂ ਇੱਥੋਂ ਇਹਨੂੰ ਕਟਿੰਗ ਕਰ ਲਾਂਗੇ।
ਹਲਕਾ ਜਿਹਾ ਆਪਾਂ ਇਹਨੂੰ ਇੱਥੋਂ ਡਾਊਨ ਕਰਾਂਗੇ, ਜ਼ਿਆਦਾ ਨਹੀਂ। ਫਰੰਟ ਵਾਲਾ ਪੱਲਾ ਚੱਕ ਕੇ ਥੋੜੀ ਜਿਹੀ ਆਪਾਂ ਕਾਟ ਪਾ ਲੈਣੀ ਆ। ਹੁਣ ਉਸ ਤੋਂ ਬਾਅਦ ਲਾਉਣਾ ਜੀ ਮੇਨ ਕੰਮ ਆ ਜਿਹੜਾ, ਪਲੋਈਆਂ ਦੇ ਨਿਸ਼ਾਨ ਲਾਉਣੇ ਨੇ। ਪਲੋਈਆਂ ਦੇ ਨਿਸ਼ਾਨ ਹੈਗੇ ਆਪਣੇ ਕੋਲੇ 9.5 ਇੰਚ ਤੇ ਪਲੋਈ ਆਊਗੀ ਆਪਣੀ, 10 ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ, 10 ਤੋਂ ਵੀ ਥੋੜਾ ਘੱਟ ਹੀ ਰੱਖਾਂਗੇ। ਇਧਰੋਂ ਆਪਾਂ ਰੱਖਣਾ ਜੀ 3 ਇੰਚ ਦਾ ਗੈਪ, ਇਧਰੋਂ ਆਪਾਂ ਪਲੋਈ ਰੱਖਣੀ ਆ 6.5 ਇੰਚ ਦੀ। ਇਹਨੂੰ ਆਪਾਂ ਹੁਣ ਇੱਥੋਂ ਮਿਲਾ ਲਾਂਗੇ। ਜਿਹੜੀ ਹੁਣ ਆਪਾਂ ਸਾਈਡ ਪਲੋਈ ਪਾਉਣੀ ਆ ਜੀ, ਉਹਦਾ ਆਪਾਂ 2 ਇੰਚ ਤੇ ਗੈਪ ਰੱਖਾਂਗੇ। ਉਹਦਾ 2 ਇੰਚ ਤੇ ਆਪਾਂ ਗੈਪ ਕਿਉਂ ਰੱਖਦੇ ਆ, ਉਹਦਾ ਆਪਾਂ ਤੁਹਾਨੂੰ ਦੱਸਦੇ ਆ। ਦੇਖੋ, ਇੱਥੋਂ ਆਪਣੀ ਜਦੋਂ ਨਾ ਜਿਹੜੀ ਕਿ ਚੀਜ਼ ਘੱਟ ਆਉਂਦੀ ਹੈ, ਜਿਵੇਂ 9 ਇੰਚ ਤੇ 10 ਇੰਚ ਤੇ ਪਲੋਈ ਆਉਂਦੀ ਹੈ, ਇਹ ਉੱਪਰ ਨੂੰ ਹੋ ਜਾਂਦੀ ਹੈ ਪਲੋਈ। ਇਸ ਕਰਕੇ ਆਪਾਂ ਨੂੰ ਆਹ ਪਲੋਈ ਦਾ ਵੀ ਗੈਪ ਘਟਾਉਣਾ ਪੈਂਦਾਗਾ। ਤੇ ਜਦੋਂ ਆਪਣੀ ਆਹ ਪਲੇਟ ਨੀਵੀਂ ਹੁੰਦੀ ਹੈ ਤਾਂ ਆਪਾਂ ਨੂੰ ਇਹਦਾ ਜਿਹੜਾ ਕੀ ਹੈ ਲੰਬਾਈ ਵਧਾਉਣੀ ਪੈਂਦੀ ਹੁੰਦੀ ਹੈ। ਇਸ ਕਰਕੇ ਫਿਟਿੰਗ ਸਹੀ ਆਉਂਦੀ ਹੈ, ਕਿਉਂਕਿ ਪਤਲਿਆਂ ਦੇ ਆਹ ਚੀਜ਼ ਵੀ ਘਟਾਉਣੀ ਪੈਂਦੀ ਹੈ ਜੀ, ਤੇ ਇੱਥੋਂ ਵੀ ਪਲੋਈ ਦਾ ਅੱਧਾ ਇੰਚ ਆਪਾਂ ਨੂੰ ਘਟਾਉਣਾ ਪੈਂਦਾ ਗਾ। ਇਧਰੋਂ ਵੀ ਆਪਾਂ 2 ਇੰਚ ਰੱਖਾਂਗੇ। ਠੀਕ ਹੈ ਜੀ। ਦੇਖੋ, ਅੱਧਾ ਇੰਚ ਆਪਾਂ ਇੱਥੋਂ ਡਾਊਨ ਕਰ ਲਿਆ ਤੇ ਹੁਣ ਆਪਾਂ ਜਿਹੜੀ ਫਰੰਟ ਕਾਟ ਆ ਉਹ ਆਪਾਂ ਬਾਅਦ ਚੋਂ ਪਾਵਾਂਗੇ। ਜੇ ਆਪਾਂ ਪਹਿਲਾਂ ਕਾਟ ਪਾ ਲਾਂਗੇ ਤਾਂ ਆਪਾਂ ਨੂੰ ਦੁਬਾਰਾ ਕਾਟ ਫਿਰ ਵੀ ਪਾਉਣੀ ਪਊ ਸਟਿਚਿੰਗ ਕਰਨ ਵੇਲੇ, ਇਸ ਕਰਕੇ ਆਪਾਂ ਇੱਕ ਵਾਰ ਹੀ ਕਾਟ ਪਾਵਾਂਗੇ। ਇਸ ਤਰ੍ਹਾਂ ਆਪਾਂ ਪਲੋਈਆਂ ਦੇ ਨਿਸ਼ਾਨ ਲਾ ਲੈਣੇ ਨੇ ਤੇ ਹੁਣ ਆਪਾਂ ਗਲਾ ਕਟਿੰਗ ਕਰਨਾਗਾ। ਬੈਕ ਗਲਾ ਆਪਣੇ ਕੋਲੇ ਹੈਗਾਗਾ ਜੀ 5 ਇੰਚ, 2.25, 2 ਤੋਂ ਥੋੜਾ ਜਿਹਾ ਆਪਾਂ ਉੱਪਰ ਨਿਸ਼ਾਨ ਲਾਇਆ। ਚੌੜਾਈ ਇਹਦੀ ਜਿਹੜੀ ਰੱਖਣੀ ਹੈਗੀ, ਜੇ ਤੁਹਾਡੇ ਕੋਲੇ ਗਲਾ ਡੀਪ ਆ ਜੀ ਤਾਂ ਤੁਸੀਂ ਤੀਰਾ ਘੱਟ ਵੀ ਰੱਖ ਸਕਦੇ ਹੋ ਥੋੜਾ ਜਿਹਾ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਪਲੋਈਆਂ ਦੇ ਨਿਸ਼ਾਨ ਲਾ ਲੈਣੇ, ਇਸੇ ਤਰ੍ਹਾਂ ਹੀ ਆਪਾਂ ਫਿਟਿੰਗ ਦੇ ਨਿਸ਼ਾਨ ਲਾ ਲਾਂਗੇ। ਇੱਧਰ ਲਾ ਲੈਣੇ ਆਪਾਂ, ਦੂਜੀ ਸਾਈਡ ਵੀ ਇਸੇ ਤਰ੍ਹਾਂ ਹੀ ਨਿਸ਼ਾਨ ਲਾ ਲਾਂਗੇ।
ਇਹਦੇ ਤੇ ਆਪਾਂ ਪਾਈਪਿੰਗ ਲਾਉਣੀ ਹੈ, ਚਾਹੇ ਆਪਾਂ ਲੈਸ ਲਗਾਈਏ, ਇਸ ਕਰਕੇ ਆਪਾਂ 4 ਇੰਚ ਘੇਰਾ ਵੱਧ ਕਟਿੰਗ ਕੀਤਾਗਾ। ਜਿੰਨਾ ਆਪਣਾ ਘੇਰਾ ਸੀ ਉਸ ਤੋਂ ਆਪਾਂ 4 ਇੰਚ ਵੱਧ ਕਟਿੰਗ ਕੀਤਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਪਤਲੇ ਨਾਪ ਦੇ ਉੱਪਰ ਪਲੋਈਆਂ ਪਾਉਣੀਆਂ ਨੇ, ਇਸ ਤਰ੍ਹਾਂ ਕੱਟਾਂ ਪਾਉਣੀਆਂ ਨੇਗੀਆਂ। ਜੇ ਵੀਡੀਓ ਵਧੀਆ ਲੱਗਦੀ ਹੈ ਜੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਮੈਂਟ ਕਰਕੇ ਦੱਸਿਆ ਕਰੋ ਕਿ ਸਾਡੇ ਕੰਮ ਕਰਨ ਦਾ ਤਰੀਕਾ, ਸਾਡੇ ਸਮਝਾਉਣ ਦਾ ਤਰੀਕਾ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਲਓ ਜੀ, ਇੱਥੋਂ ਆਪਾਂ ਫਰੰਟ ਕੱਟ ਪਾਉਣੀ ਹੈ। ਠੀਕ ਹੈ ਜੀ, ਲਓ ਜੀ, ਇਸ ਤਰ੍ਹਾਂ ਆਪਾਂ ਸੂਟ ਦੀ ਕਟਿੰਗ ਕੀਤੀ ਆ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।